ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੀੜਤ ਪਰਿਵਾਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਫੋਟੋ ਲਾਉਣੀ ਆ, ਫੋਟੋ।
ਦੋਸ਼ੀਆਂ ਦਾ ਕਰੋ, ਗ੍ਰਿਫਤਾਰ ਕਰੋ। ਦੋਸ਼ੀਆਂ ਦਾ ਸਾਥ ਦੇਣ ਵਾਲੀ ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੁਸ਼ਤ ਪਨਾਹੀ ਕਰਨ ਵਾਲੀ ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰਨ ਵਾਲੀ ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁੰਡਾਗਰਦੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੀੜਤਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਪੀੜਤਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਨੀਤੀਆਂ ਹੀ ਉਹ ਬਹੁਤ ਵਧੀਆ ਨੀਤੀਆਂ ਹੈ, ਉਹਨਾਂ ਨੀਤੀਆਂ ਨੂੰ ਅਸੀਂ ਅੱਗੇ ਵਧਾਵਾਂਗੇ। ਉਹਨਾਂ ਨੀਤੀਆਂ ਕਾਰਨ ਹੀ ਅੱਜ ਸਾਰਾ ਸਾਡਾ ਜਿਹੜਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗੌੜਾ ਐਸਐਚਓ ਭਿੰਡੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗੌੜਾ ਐਸਐਚਓ ਭਿੰਡੀਆਂ ਮੁਰਦਾਬਾਦ,
ਐਨ ਐਨ ਵੇਖੋ।
ਪੀੜਤਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਪੀੜਤਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਇਨਸਾਫ ਕਰੋ, ਗ੍ਰਿਫਤਾਰ ਕਰੋ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨੂੰ ਖੱਜਲ ਖਰਾਬ ਕਰਨ ਵਾਲੀ ਪੰਜਾਬ ਪੁਲਿਸ ਮੁਰਦਾਬਾਦ।
ਹਾਂਜੀ, ਮੇਰਾ ਕੁਲਵਿੰਦਰ ਕੌਰ ਨਾਂ ਜੀ, ਮੈਂ ਰਾਖੋਠੀਆਂ ਦੇ ਰਹਿਣ ਵਾਲੀ ਜੀ।
ਕੀ ਮਸਲਾ ਜੀ ਜਿਹੜਾ ਤੁਸੀਂ ਧਰਨਾ ਲਾਇਆ ਹੋਇਆ?
ਹਾਂਜੀ, ਧਰਨਾ ਲਾਇਆ ਵੀ ਮੇਰੇ ਪੁੱਤ ਨੂੰ ਗੋਲੀ ਵੱਜੀ ਨੂੰ ਅੱਜ ਤੋਂ ਘਰੇ ਪੰਦਰਾਂ ਵੀਹ ਦਿਨ ਹੋ ਗਏ, ਮੈਨੂੰ ਤਾਂ ਸਮਝ ਨਹੀਂ ਆਉਣ ਡਈ ਕੋਈ। ਤੇ ਆ ਸੋਚਣੇ ਸਾਡੀ ਕੋਈ ਗੱਲ ਨਹੀਂ ਸੁਣੀ, ਬੜੇ ਫੇਰੇ ਮਾਰੇ, ਦੋ ਦਿਨ ਖਲੋ ਰੁਕ ਜਾਓ, ਦੋ ਦਿਨ, ਦੋ ਦਿਨ, ਨਾ ਕੋਈ ਬੰਦਾ ਫੜਿਆ। ਆ ਗੱਡੀਆਂ ਸਾਡੀਆਂ ਨਜਾਇਜ਼ ਘੇਰ ਕੇ ਉੱਥੇ ਰੱਖਦੀਆਂ, ਉਹ ਡਰਦੇ ਗੱਡੀਆਂ ਜਦੋਂ ਗੋਲੀ ਵੱਜ ਗਈ ਤੇ ਮੁੰਡੇ ਨੂੰ ਲੈ ਕੇ ਭੱਜ ਗਏ। ਮੇਰੇ ਪੁੱਤ ਦੇ ਯਾਰ ਮੈਨੂੰ ਤਾਂ ਘਰ ਦੱਸਿਆ ਨਾ, ਮੈਨੂੰ ਫੋਨ ਤੇ ਆਖਿਆ ਮਾਤਾ ਉਹਨਾਂ ਦਾਤਰ ਮਾਰਤਾ ਫੜ ਤੇ ਸਾਹਿਬ ਨੂੰ ਸ਼ਹਿਰ ਲੈ ਗਏ ਆ ਹੈਂ। ਤੇ ਜਦੋਂ ਮੈਨੂੰ ਪਤਾ ਲੱਗਾ ਵੀ ਸਾਹਿਬ ਨੂੰ ਆਂਦੇ ਗੋਲੀ ਵੱਜ ਗਈ ਆ, ਤੇ ਮੇਰੇ ਦੰਦੋਂ ਕੇ ਆਪੇ ਵੱਜੀ ਜਾਂਦਾ, ਆਪੇ ਮੇਰਾ ਮੂੰਹ ਤਾਂ ਲਾਗੋਂ ਉਹ ਚਾਚਾ ਰਛਪਾਲ ਉਹਦੀ ਘਰ ਦੀ ਸੁਖਵਿੰਦਰ ਕੌਰ ਆ, ਉਹ ਰਾਤ ਫਿਰ ਮੇਰੀ ਕੁੜੀਆਂ ਨੇ ਫੋਨ ਕੀਤਾ ਵੀ ਮਾਤਾ ਸਾਡੀ ਨੂੰ ਪਤਾ ਲੱਗ ਗਿਆ ਤੇ ਸਾਡੀ ਹੁਣ ਮਾਂ ਬਚਾਓ, ਸਾਡੀ ਮਾਂ ਬਚਾਓ। ਇਹ ਵਿਚਾਰੇ ਰਾਤ ਮੇਰੇ ਕੋਲ ਰਹੇ ਜੇ ਹੈਂ, ਅੱਜ ਤੱਕ ਨਾ ਇਹ ਕੋਈ ਮੇਰੇ ਕੋਲ ਮਾਫੀ ਮੰਗਣ ਆਇਆ ਵੀ ਗੋਲੀ ਵੱਜ ਗਈ ਆ, ਨਾ ਇਹ ਕੋਈ ਰਾਜੀਨਾਮੇ ਵਾਸਤੇ ਆਇਆ ਜੇ ਹੈਂ। ਫਿਰ ਮੈਂ ਡੀਕ
ਸਾਡੇ ਵੀ ਉਹਨਾਂ ਉਹਨਾਂ ਦੇ ਕੋਈ ਬੰਦਿਆਂ ਦੇ ਉੱਤੇ ਗੋਲੀ ਚਲਾਤੀ ਪਾਲਕਿਆਂ ਤੇ।
ਮੇਰਾ ਨਾਮ ਬਲਜਿੰਦਰ ਸਿੰਘ, ਸਰਪੰਚ ਧਰਮਕੋਟ। ਮਸਲਾ ਕੋਈ ਨਹੀਂ, ਅੱਜ ਤੋਂ ਕੋਈ ਥੋੜ੍ਹੇ ਦਿਨ ਪਹਿਲਾਂ ਸਾਡੇ ਪਿੰਡ ਝਗੜਾ ਹੋਇਆ ਸੀ।
ਹੂੰ
ਮੇਰੇ ਕੋਲ ਵੀਡੀਓ ਵੀ ਹੈਗੀ ਹੈ ਤੇ ਹਰਪਾਲ ਸਿੰਘ ਨੇ ਗੁਰਸੇਵਕ ਸਿੰਘ ਦਾ ਸਿਰ ਪਾੜਤਾ ਬਹੁਤ ਜ਼ਿਆਦਾ ਜੀ।
ਹੂੰ
ਆਪਾਂ ਮਸਲਾ ਉਹ ਥਾਣੇ ਤੱਕ ਨਹੀਂ ਪਹੁੰਚਣ ਦਿੱਤਾ। ਰਾਤ ਝਗੜਾ ਹੋਇਆ, ਆਪਾਂ ਆਖਿਆ ਕੋਈ ਰਾਜੀਨਾਮਾ ਕਰਾ, ਜਾਣਾ ਨਹੀਂ ਕਿਤੇ ਵੀ।
ਹੂੰ
ਉਹ ਕੁਝ ਸਾਡੇ ਪਿੰਡ ਸਮਾਗਮ ਕਰਕੇ ਗਰਾਈ ਗਰੂਈ ਲੇਟ ਹੋ ਗਿਆ। ਉਹ ਫੈਸਲਾ ਰੱਖਿਆ ਸੀ ਸਾਡੇ ਇਕਾਈ ਪ੍ਰਧਾਨ ਸੁਖਵੰਤ ਸਿੰਘ, ਉਹਦੇ ਘਰ ਫੈਸਲਾ ਹੋਣ ਡਿਆ ਸੀ ਤੇ ਲਾਂਭੋਂ ਹਰਪਾਲ ਸਿੰਘ ਦੇ ਮੰਗੇ ਗਏ, ਮਗਰੋਂ ਜਾ ਕੇ ਇਹਨਾਂ ਝਗੜਾ ਕੀਤਾ, ਪੰਚਾਇਤ ਨੂੰ ਵੱਧ ਘੱਟ ਸ਼ਬਦ ਬੜੇ ਗਲਤ ਬੋਲੇ, ਗਾਲੀ ਗਲੋਚ ਵੀ ਕੀਤਾ ਹੈ।
ਹੂੰ
ਤੇ ਸਾਡੇ ਪਿੰਡ 'ਤੇ ਕੋਈ ਗੋਲੀ ਚੱਲੀ ਨਹੀਂ, ਨਾ ਹੀ ਸੁਣੀ ਉੱਥੇ ਹੈ।
ਹੂੰ
ਇਹ ਸਾਰਾ ਝੂਠ ਮਾਰੀ ਜਾਣ ਡੇ ਸਾਡੇ ਬੰਦੇ ਨੇ ਲਿਆ। ਮੈਂਬਰ ਪੰਚਾਇਤ ਸਾਡਾ ਉਹ ਮਲਕੀਤ ਸਿੰਘ ਜਿਹਦੇ 'ਤੇ ਪਰਚਾ ਨਾ ਕਰਵਾਇਆ, ਬਹੁਤ ਜ਼ਿਆਦਾ ਗਲਤ ਕੰਮ ਕੀਤਾ। ਇਸ ਤਰ੍ਹਾਂ ਫਿਰ ਹਰ ਇੱਕ ਪੰਚਾਇਤ 'ਚ ਜਾ ਕੇ ਕੋਈ ਲਾਂਭੋ ਹੋਣ ਗੱਲ।
ਮੈਂ ਜਤਿੰਦਰ ਸਿੰਘ ਛੀਨਾ, ਸੂਬਾ ਮੀਤ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ।
ਹੂੰ
ਅੱਜ ਦਾ ਧਰਨਾ ਭਿੰਡੀ ਸੈਦਾਂ ਥਾਣੇ ਦੇ ਮੂਹਰੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਲਾਇਆ ਗਿਆ, ਕਿਉਂਕਿ ਪਿੰਡ ਧਰਮਕੋਟ ਜਿਹੜਾ ਥਾਣਾ ਭਿੰਡੀਆਂ ਦੇ ਤਹਿਤ ਪੈਂਦਾ, ਉੱਥੇ ਸੋਲਾਂ ਤਰੀਕ ਦੀ ਇੱਕ ਨੌਜਵਾਨ ਨੂੰ ਜਿਹੜਾ ਉਹ ਗੋਲੀਆਂ ਮਾਰ ਕੇ ਗੁਰਸਾਹਿਬ ਸਿੰਘ ਨੂੰ ਜ਼ਖਮੀ ਕੀਤਾ ਗਿਆ, ਉੱਥੇ ਜਾਨਲੇਵਾ ਹਮਲਾ ਕੀਤਾ ਗਿਆ ਔਰ ਪੁਲਿਸ ਵੱਲੋਂ ਜਿਹੜਾ ਉਹਦਾ ਪਰਚਾ ਦਰਜ ਕੀਤਾ ਗਿਆ, ਜਿਹੜਾ ਇਸ ਗੱਲ ਦੀ ਮੰਨ ਲਓ ਗਵਾਹੀ ਭਰਦਾ ਵੀ ਉੱਥੇ ਗੋਲੀ ਚੱਲੀ ਆ। ਪੁਲਿਸ ਨੇ ਦਰਾਫਤ ਕੀਤਾ ਸਾਰੀ ਗੱਲ ਨੂੰ ਤੇ ਫਿਰ ਪਰਚਾ ਦਰਜ ਕੀਤਾ ਔਰ ਸੋਲਾਂ ਤਰੀਕ ਤੋਂ ਅੱਜ ਤੱਕ ਇੱਕ ਵੀ ਦੋਸ਼ੀ ਜਿਹੜਾ ਉਹ ਗ੍ਰਿਫਤਾਰ ਨਹੀਂ ਕੀਤਾ ਗਿਆ। ਔਰ ਉਹਦੇ ਤੋਂ ਵੀ ਜਿਹੜੀ ਸੰਗੀਨ ਗੱਲ ਆ ਵੀ ਦੋਸ਼ੀਆਂ ਨੇ ਨਜਾਇਜ਼ ਹਥਿਆਰ ਚਲਾ ਕੇ ਜਿਹੜਾ ਉਹ ਗੁਰਸਾਹਿਬ ਸਿੰਘ ਦੇ ਉੱਤੇ ਹਮਲਾ ਜਿਹੜਾ ਕੀਤਾ ਤੇ ਉਹਨੂੰ ਜ਼ਖਮੀ ਕੀਤਾ।
ਇਹਨਾਂ ਦੀ ਕੋਈ ਰੰਜਿਸ਼ ਸੀ ਪੁਰਾਣੀ ਕਿ ਕਿਸ ਤਰ੍ਹਾਂ ਹੀ ਕੋਈ?
ਇੱਕ ਮਾਮੂਲੀ ਝਗੜਾ ਹੋਇਆ ਸੀਗਾ ਪਿੰਡ ਧਰਮਕੋਟ 'ਚ, ਉਹਦੇ ਰਾਜੀਨਾਮੇ ਲਈ ਇਹ ਜਿਹੜਾ ਸੀਗਾ ਇਹਨਾਂ ਦਾ ਯਾਰ ਦੋਸਤ ਦਾ ਝਗੜਾ ਸੀਗਾ, ਉਹਦੇ ਸੱਦਣ ਤੇ ਉਹਦੇ ਰਾਜੀਨਾਮੇ 'ਚ ਗਏ ਸੀਗੇ। ਰਾਜੀਨਾਮਾ ਬੜੇ ਪੁਰਅਮਨ ਤਰੀਕੇ ਨਾਲ ਹੋ ਰਿਹਾ ਸੀ, ਪਰ ਉਹਨਾਂ ਦੋਸ਼ੀਆਂ ਵੱਲੋਂ ਭੜਕਾਹਟ ਪੈਦਾ ਕਰਕੇ ਜਿਹੜਾ ਉਹ ਇਹਨਾਂ ਦੇ ਉੱਤੇ ਹਮਲਾ ਕਰਕੇ ਇਹਨਾਂ ਨੂੰ ਜਿਹੜਾ ਉਹ ਜ਼ਖਮੀ ਕੀਤਾ ਗਿਆ। ਸੋ ਸਭ ਤੋਂ ਜਿਹੜੀ ਅੱਜ ਦੀ ਗੰਭੀਰ ਗੱਲ ਆ ਵੀ ਨਜਾਇਜ਼ ਹਥਿਆਰਾਂ ਨਾਲ ਹਮਲਾ ਹੋਇਆ ਤੇ ਉਹ ਜਿਹੜਾ ਨਾ ਉਹ ਹਥਿਆਰ ਬਰਾਮਦ ਕਰਨ ਲਈ ਕਿਸੇ ਨੂੰ ਗ੍ਰਿਫਤਾਰ ਕਰ ਰਹੀ ਹੈ ਪੁਲਿਸ, ਨਾ ਪੁਲਿਸ ਜਿਹੜੀ ਆ ਉਲਟਾ ਇਹਨਾਂ ਦੀਆਂ ਗੱਡੀਆਂ ਜਿਹੜੀਆਂ ਉੱਥੇ ਲੱਗੀਆਂ ਸੀਗੀਆਂ, ਜਿਨ੍ਹਾਂ ਤੇ ਗਏ ਸੀਗੇ ਉੱਥੇ ਸਮਝੌਤੇ ਦੇ ਵਿੱਚ, ਉਹ ਗੱਡੀਆਂ ਲਿਆ ਕੇ ਥਾਣੇ ਲਾ ਲਈਆਂ ਤੇ ਅੱਜ ਤੱਕ ਉਹ ਗੱਡੀਆਂ ਥਾਣੇ ਵਿੱਚ ਜਿਹੜੀਆਂ ਨੇ ਉਹ ਬੰਦ ਰੱਖੀਆਂ ਹੋਈਆਂ ਨੇ।
ਇਹ ਕੀ ਕੋਈ ਸਿਆਸੀ ਜਾਂ ਕਿ ਜਾਂ ਕੋਈ ਕੋਈ ਉਧਰ ਵੀ ਯੂਨੀਅਨ ਦਾ ਕੋਈ ਹੈਗਾ?
ਦੇਖੋ, ਇਹਦੇ 'ਚ ਦੋ ਤਿੰਨ ਗੱਲਾਂ ਨੇ ਵੀ ਇੱਕ ਤੇ ਇਸ ਮਾਮਲੇ ਦੀ ਦੇਖੋ ਅਸੀਂ ਜਥੇਬੰਦੀਆਂ ਆ, ਸਾਨੂੰ ਕੋਈ ਵੀ ਮਾਮਲਾ ਜਿਹੜਾ ਉਹ ਪੂਰੀ ਪੁਣਛਾਣ ਕਰਕੇ ਵੇਖਣਾ ਚਾਹੀਦਾ ਵੀ ਇਹ ਕੀ ਮਾਮਲਾ, ਤੇ ਉਸ ਹਿਸਾਬ ਦੇ ਨਾਲ ਜਿਹੜਾ ਸਾਨੂੰ ਜਿਹੜਾ ਉਹ ਸਟੈਂਡ।